ਗੁਰੂ ਗ੍ਰੰਥ ਸਾਹਿਬ ਪੜ੍ਹੋ, ਕੀ ਲਿਖਿਆ ਉਹਦੇ 'ਚ। ਮੈਂ ਕਈ ਵਾਰੀ ਪਾਠੀਆਂ ਨੂੰ, ਮੈਂ ਤਾਂ ਪਾਠੀ ਹੈ ਨਹੀਂ, ਨਾ ਹੀ ਮੈਂ ਗ੍ਰੰਥੀ ਹਾਂ, ਮੈਂ ਉਹਨਾਂ ਨੂੰ ਪੁੱਛਿਆ ਕਈ ਵਾਰੀ, ਮੈਂ ਕਿਹਾ, ਤੁਸੀਂ ਯਾਰ ਮਨੂ ਸਿਮਰਤੀ ਬਾਰੇ ਜਾਣਦੇ ਆ? ਕਹਿੰਦੇ, ਯਾਰ ਨਾ ਵੀ। ਤੇ ਫਿਰ ਮੈਂ ਕਿਹਾ, ਤੂੰ ਯਾਰ ਪਾਠੀ ਕਾਹਦਾ ਹੈਗਾ? ਜਦੋਂ ਤੈਨੂੰ ਮਨੂ ਸਿਮਰਤੀ ਦਾ ਹੀ ਨਹੀਂ ਪਤਾ, ਫਿਰ ਤੈਨੂੰ ਪਾਠੀ ਕਾਹਦਾ ਹੈਗਾ? ਕਿਉਂਕਿ ਉੱਥੇ ਵੀ ਇਹੀ ਹੈ, ਲਿਖਿਆ ਹੋਇਆ ਹੀ ਪੜ੍ਹਿਆ ਹੈ, ਦੱਸਿਆ ਕਿਸੇ ਨੇ ਨਹੀਂਗਾ। ਸਤਿਗੁਰੂ ਕਬੀਰ ਸਾਹਿਬ ਦਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸੁਣ ਲਿਓ ਕੀ ਕਹਿੰਦਾ ਹੈ। ਕਹਿੰਦਾ ਕਿ ਜਦੋਂ ਇੱਥੇ ਆਰੀਆ ਆਏ ਤਾਂ ਉਹਨਾਂ ਨੇ ਚਾਰ ਵਰਨ ਬਣਾਏ ਤੇ ਚਾਰ ਵੇਦ ਬਣਾਏ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ। ਬ੍ਰਾਹਮਣ 'ਚ ਬ੍ਰਾਹਮਣ ਆ ਗਿਆ, ਕਸ਼ੱਤਰੀ ਠੱਕਰ ਰਾਜਪੂਤ ਆ ਗਿਆ, ਵੈਸ਼ 'ਚ ਬਣੀਆ ਆ ਗਿਆ ਤੇ ਸ਼ੂਦਰ 'ਚ ਸਾਡੇ ਕਾਂਸ਼ੀ ਰਾਮ ਜੀ ਨੇ ਨਾਅਰਾ ਦਿੱਤਾ ਸੀਗਾ ਅੱਜ ਤੋਂ 30 ਸਾਲ ਪਹਿਲਾਂ। ਕਹਿੰਦਾ, ਸਿੰਘੀ ਕਾਟ ਤੋਂ ਲੈ ਕੇ ਜੱਟ ਜਾਟ ਤੇ ਦਲਿਤਾਂ ਦੀ ਹੈ ਇੱਕ ਜਮਾਤ। ਪਰ ਨਾ ਜੱਟਾਂ ਨੇ ਸੁਣੀ ਸਾਡੀ ਗੱਲ ਤੇ ਨਾ ਜਾਟਾਂ ਨੇ ਸੁਣੀ ਤੇ ਨਾ ਹੀ ਇਹਨਾਂ ਲੋਕਾਂ ਨੇ ਇੱਕ ਜਮਾਤ ਬਣਨ ਦਿੱਤੀ। ਕਾਂਸ਼ੀ ਰਾਮ ਤੁਰ ਗਿਆ, ਪਰ ਇੱਕ ਜਮਾਤ ਨਹੀਂ ਬਣਨ ਦਿੱਤੀ। ਉਹ ਕਹਿੰਦਾ ਸੀ ਸਾਰੇ ਇੱਕ ਆ, ਤੇ ਹੈ ਵੀ, ਕਿਉਂਕਿ ਇਸ ਦੇਸ਼ ਦਾ ਜੱਟ ਵੀ ਸ਼ੂਦਰ ਹੈ, ਜਾਟ ਵੀ ਸ਼ੂਦਰ ਹੈ, ਘੁਮਿਆਰ, ਸੁਨਿਆਰ, ਲੁਹਾਰ, ਤਰਖਾਣ, ਨਾਈ, ਛੀਂਬਾ, ਮਜ਼੍ਹਬੀ, ਚਮਾਰ, ਧਾਨਕਾ, ਸੈਂਸੀ, ਬੌਰੀਆ, ਬਾਜੀਗਰ ਔਰ ਜੱਟ ਜਾਟ, ਇਹ ਸਾਰੇ ਦੇ ਸਾਰੇ ਇਹ ਸ਼ੂਦਰ ਹੈ। ਹਰਿਆਣੇ 'ਚ ਇਕੱਲੇ ਦੇਵੀ ਲਾਲ ਤੋਂ ਬਿਨਾਂ ਕਿਸੇ ਰਾਜਨੀਤਿਕ ਨੇਤਾ ਨੇ ਮੰਨਿਆ ਨਹੀਂ ਵੀ ਅਸੀਂ ਸ਼ੂਦਰ ਹੈਗੇ। ਇਕੱਲਾ ਦੇਵੀ ਲਾਲ ਨੇ ਮੰਨਿਆ ਸੀ। ਹੋਰ ਅੱਜ ਤੱਕ ਮੇਰੀ ਨਿਗਾਹ 'ਚ ਆਇਆ ਨਹੀਂ ਹੈ ਕੋਈ ਜਾਟ ਨੇਤਾ ਜਿਹੜੇ ਨੇ ਕਿਹਾ ਹੋਵੇ ਵੀ ਇਹ ਜਾਟ ਜਿਹੜਾ ਸ਼ੂਦਰ ਹੈ, ਨਹੀਂ ਮੰਨਦੇ। ਤਾਂ ਕੀ ਸੀਗਾ, ਜਦੋਂ ਉਹਨਾਂ ਨੇ ਚਾਰ ਵੇਦ ਬਣਾਏ ਤਾਂ ਕਬੀਰ ਸਾਹਿਬ ਕਹਿੰਦਾ ਹੈ ਕਿ ਜਿੱਦੇ ਵੇਦ ਸੀਗੇ ਨਾ, ਉਹਦੇ ਤਾਂ ਸਾਡੇ ਪੁਰਖਿਆਂ ਨੇ ਢਾਹ ਲਿਆ ਸੀਗਾ ਇਹਨਾਂ ਨੂੰ। ਇਹ ਗੱਲ ਤੁਹਾਨੂੰ ਕੋਈ ਰਾਜਨੀਤਿਕ ਨੇਤਾ ਨਹੀਂ ਦੱਸੂਗਾ। ਹੁਣ ਮਨੂ ਸਿਮਰਤੀ ਲਿਖਤੀ, ਪਹਿਲਾਂ ਤਾਂ ਚਾਰ ਵਰਨ ਸੀਗੇ, ਫਿਰ ਉਹਨੇ ਸਾਨੂੰ ਜਾਤਾਂ 'ਚ ਵੰਡਤਾ। 6643 ਜਾਤਾਂ 'ਚ ਸਾਨੂੰ ਵੰਡਤਾ ਮਨੂ ਸਿਮਰਤੀ ਦੇ ਤਹਿਤ। ਤਾਂ ਕਬੀਰ ਸਾਹਿਬ ਨੇ ਦੇਖਿਆ ਵੀ ਯਾਰ ਇਹ ਤਾਂ ਬਹੁਤ ਵੱਡਾ ਪਾੜਾ ਪਾਤਾ ਗਾ ਮਨੂ ਸਿਮਰਤੀ ਨੇ। ਤਾਂ ਉਹਨੇ ਦੁਖੀ ਹੋ ਕੇ ਇੱਕ ਸ਼ਲੋਕ ਬੋਲਿਆ, ਕਹਿੰਦਾ, ਵੇਦ ਕੀ ਪੁਤਰੀ ਸਿਮਰਤ ਭਾਈ। ਕਹਿੰਦਾ ਵੇਦ ਸੀਗੇ, ਇਹਨਾਂ ਨੂੰ ਸਾਡੇ ਪੁਰਖਿਆਂ ਨੇ ਤੋੜਤਾ ਸੀਗਾ ਸਿਸਟਮ, ਲੇਕਿਨ ਆ ਜਿਹੜੀ ਵੇਦ ਦੀ ਪੁਤਰੀ ਜੰਮ ਪਈ, ਇਹ ਮਨੂ ਸਿਮਰਤੀ ਲਿਖੀ ਗਈ, ਇਹਨੇ ਬੇੜਾ ਧੋਤਾ। ਕਹਿੰਦਾ, ਇਹ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ। ਵੇਦ ਕੀ ਪੁਤਰੀ ਸਿਮਰਤ ਭਾਈ, ਲੈ ਸਾਂਕਲ ਜੇਵਰੀ ਲੈ ਆਈ, ਕੱਟਿਆ ਨਾ ਕੱਟੇ, ਤੋੜਿਆ ਨਾ ਟੁੱਟੇ, ਸ਼ਾਹ ਸਾਪਣ ਬਣ ਜੱਗ ਕੋ ਖਾਈ। ਕਹਿੰਦਾ ਮਨੂ ਸਿਮਰਤੀ ਨੇ ਜਾਤ ਨਾ ਜਿਹੜੀ ਇਹੋ ਜਿਹੀ ਬਣਾਤੀ, ਇਹ ਜਾਤ ਨਾ ਸਾਲੀ ਕੱਟਿਆਂ ਕੱਟਦੀ ਐ, ਨਾ ਇਹ ਤੋੜਿਆਂ ਟੁੱਟਦੀ ਐ, ਇਹ ਸੱਪਣੀ ਬਣ ਕੇ ਇਹਨੇ ਸਾਡੇ ਸਾਰੇ ਜੱਗ ਨੂੰ ਖਾ ਲਿਆ।
ਇੱਕ ਸ਼ਲੋਕ ਉਹਨਾਂ ਦਾ ਕਹਿੰਦਾ, "ਬਹੇ ਬਹਾਏ ਜਾ ਰਹੇ ਹਮ ਵੇਦਨ ਕੇ ਸਾਥ, ਰਸਤੇ ਮੇਂ ਸਤਿਗੁਰ ਮਿਲਾ, ਦੀਪਕ ਦੀਨਾ ਹਾਥ।" ਕਹਿੰਦਾ ਸਾਰੀ ਦੁਨੀਆ ਵੇਦਾਂ ਦੇ ਤਹਿਤ ਹੈ, ਇਹੋ ਜਿਹਾ ਅਡੰਬਰਾਂ ਦੇ ਵਿੱਚ ਸਾਰੀ ਦੁਨੀਆ ਚੱਲਦੀ ਸੀ, ਉਵੇਂ ਕਹਿੰਦਾ ਮੈਂ ਚੱਲਿਆ ਜਾਂਦਾ ਸੀਗਾ। ਪਰ ਮੈਨੂੰ ਜਦੋਂ ਸਤਿਗੁਰ ਮਿਲਿਆ, ਉਹਨੇ ਇੱਕ ਤਰ੍ਹਾਂ ਦਾ ਦੀਵਾ ਰੱਖਤਾ ਹੱਥ ਤੇ, ਤੇ ਰੋਸ਼ਨੀ ਪੈਦਾ ਹੋ ਗਈ, ਮੈਨੂੰ ਰਸਤਾ ਨਜ਼ਰ ਆ ਗਿਆ। ਜਦੋਂ ਰਸਤਾ ਨਜ਼ਰ ਆ ਗਿਆ, ਫਿਰ ਕਹਿੰਦਾ ਮੈਂ ਜਾਣਨ ਦੀ ਕੋਸ਼ਿਸ਼ ਕੀਤੀ। ਕਹੇ ਕਬੀਰ ਜਬ ਜਾਣਿਆ, ਜਾਣਿਆ ਤੋ ਮਨ ਮਾਨਿਆ। ਕਹਿੰਦਾ ਪਹਿਲਾਂ ਤਾਂ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਵੀ ਰਸਤਾ ਮਾਰਗ ਕੀ ਹੈ, ਫਿਰ ਜਦੋਂ ਮੈਂ ਜਾਣਿਆ, ਮੇਰੇ ਮਨ ਨੂੰ ਤਸੱਲੀ ਹੋ ਗਈ, ਮੇਰੇ ਮਨ ਨੂੰ ਪੱਕਾ ਵਿਸ਼ਵਾਸ ਹੋ ਗਿਆ ਵੀ ਰਸਤਾ ਸਹੀ ਹੈ ਇਹ। ਜਾਣਿਆ, ਜਾਣਿਆ ਤੋ ਮਨ ਮਾਨਿਆ, ਮਨ ਮਾਨਿਆ ਲੋਕ ਨਾ ਪਤੀਜੈ, ਲੋਕ ਨਾ ਪਤੀਜੈ ਤੋ ਕਿਆ ਕੀਜੈ। ਕਹਿੰਦਾ ਜਦੋਂ ਮੈਂ ਜਾ ਕੇ ਲੋਕਾਂ ਨੂੰ ਦੱਸਦਾ, ਲੋਕ ਸੁਣਨ ਨੂੰ ਤਿਆਰ ਨਹੀਂ, ਲੋਕ ਮੰਨਣ ਨੂੰ ਤਿਆਰ ਨਹੀਂ। ਕਹਿੰਦਾ ਦਫਾ ਹੋਣ ਯਾਰ, ਨਹੀਂ ਮੰਨਦੇ ਤਾਂ, ਪਰ ਕਬੀਰ ਸਾਹਿਬ ਤੂੰ ਮੰਨ। ਇਸ ਕਰਕੇ ਕਰਨੈਲ ਸਿੰਘ ਨੂੰ 40 ਸਾਲ ਹੋ ਗਏ ਸਾਡੇ ਲੋਕਾਂ 'ਚ ਮੱਥਾ ਮਾਰਦਿਆਂ ਨੂੰ, ਪਰ ਸਾਡੇ ਲੋਕਾਂ ਨੇ ਓਨੀ ਗੱਲ ਨੂੰ ਨਹੀਂ ਸਵੀਕਾਰਿਆ, ਨਹੀਂ ਮੰਨਿਆ। ਅਸੀਂ ਆਖਿਆ ਕੋਈ ਮੰਨੇ ਨਾ ਮੰਨੇ ਯਾਰ, ਅਸੀਂ ਨਹੀਂ ਖਹਿੜਾ ਛੱਡਣਾ ਜਿਉਂਦੇ ਜੀ ਤਾਈਂ। ਅਸੀਂ ਜਿਹੜਾ ਮਾਰਗ ਗੁਰੂਆਂ ਨੇ ਦੱਸਿਆ ਹੈ, ਅਸੀਂ ਲੋਕਾਂ ਦੇ ਵਿੱਚ ਜਾ ਕੇ ਕਹਿਣਾ ਹੀ ਕਹਿਣਾ ਹੈਗਾ। ਹੁਣ ਇਹਦੇ ਵਿੱਚ ਦੱਸ ਇਹਨੇ ਕਿੱਥੇ ਕਬੀਰ ਨੇ ਰੱਬ ਦੀ ਗੱਲ ਕੀਤੀ ਹੈ ਵੀ ਆਹ ਬੈਠਾ ਰੱਬ, ਭਾਲ ਲੈ ਤੂੰ। ਪਰ ਉਹਨਾਂ ਦੇ ਹੱਥ 'ਚ ਆ ਜਿਨ੍ਹਾਂ 'ਚ ਉਹ ਰੱਬ ਤੋਂ ਬਿਨਾਂ ਇੱਕ ਇੰਚ ਨਹੀਂ ਦੂਰ ਜਾਂਦੇਗੇ। ਸਤਿਗੁਰੂ ਕਬੀਰ ਦਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਹ ਕਹਿੰਦਾ ਹੈ, ਨਰਪਤ ਏਕ ਸਿੰਘਾਸਨ ਸੋਇਆ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛੂਤ ਰਾਜ ਵਿਸਰਤ ਦੁਖ ਪਾਇਓ, ਸੋ ਗਤ ਭਈ ਹਮਾਰੀ। ਕੀ ਕਹਿੰਦਾ ਹੈ? ਕਹਿੰਦਾ ਰਾਜਾ, ਪਰਜਾ ਦਾ ਰਾਜਾ ਆਪਦੇ ਸਿੰਘਾਸਨ ਤੇ ਬੈਠਾ ਬੈਠਾ ਸੌਂ ਗਿਆ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛੂਤ ਰਾਜ ਬਿਸਰਤ ਦੁਖ ਪਾਇਓ। ਕਹਿੰਦਾ ਜਿਵੇਂ ਅਛੂਤਾਂ ਦਾ ਰਾਜ ਹੁੰਦਾ ਸੀਗਾ ਨਾ, ਉਹ ਚਲਾ ਗਿਆ, ਉਹ ਅੱਜ ਦੁੱਖ ਪਾ ਰਿਹਾ ਹੈ, ਸੋ ਗਤ ਭਈ ਹਮਾਰੀ। ਅਛੂਤ ਰਾਜ, ਅਛੂਤ ਰਾਜ ਬਿਸਰਤ ਦੁਖ ਪਾਇਓ। ਜਦੋਂ ਕਹਿੰਦਾ ਉਹਦਾ ਸੁਪਨੇ 'ਚ ਰਾਜ ਗਿਆ ਹੈ, ਸਾਡਾ ਹਕੀਕਤ 'ਚ ਰਾਜ ਗਿਆ ਹੈ, ਤਾਂ ਸਾਡਾ ਇਹ ਹਾਲਾਤ ਹੈ। ਦਾਦ ਦੇਖ ਹਰ ਕੋਈ ਹੱਸੈ। ਇਹ ਰਵਿਦਾਸ ਜੀ ਦਾ ਸ਼ਲੋਕ ਹੈ। ਕਹਿੰਦਾ ਜਿਨ੍ਹਾਂ ਲੋਕਾਂ ਨੇ ਸਾਡੀ ਇਹ ਦਸ਼ਾ ਕਰਤੀ ਹੈ ਨਾ ਭੁੱਖੇ ਨੰਗਿਆਂ ਦੀ, ਉਹ ਫਿਰ ਜਦੋਂ ਅਸੀਂ ਜਾਂਦੇ ਆਂ, ਸਾਡੇ ਗਿੱਟਿਆਂ ਨਾਲ ਗਿੱਟੇ ਖੜਕਦੇ ਆ, ਅੰਦਰ ਨੂੰ ਧਸੀਆਂ ਹੋਈਆਂ ਅੱਖਾਂ, ਠੀਕ ਹੈ, ਸੁੱਕੇ ਹੋਏ ਜਬਾੜੇ, ਪਾਟੇ ਹੋਏ ਕੱਪੜੇ, ਹੈਂ ਜੀ। ਤੇ ਜਦੋਂ ਅਸੀਂ ਜਾਂਦੇ ਆਂ ਨਾ, ਤੇ ਫਿਰ ਜਿਹਨੇ ਸਾਡੀ ਇਹ ਦਸ਼ਾ ਕੀਤੀ ਹੈ, ਉਹ ਦੇਖ ਕੇ ਹੱਸਦਾ ਹੈ। ਦਾਦ ਦੇਖ ਹਰ ਕੋਈ ਹੱਸੈ। ਫਿਰ ਰਵਿਦਾਸ ਜੀ ਕੀ ਕਹਿੰਦੇ ਆ?
ਕਹਿੰਦੇ, ਪਰਾਧੀਨਤਾ ਪਾਪ ਹੈ, ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਏ ਧੀਨ ਸੇ, ਕੌਣ ਕਰੇ ਹੈ ਪ੍ਰੀਤ। ਦੱਸ ਇੱਥੇ ਕਿਹੜੇ ਰੱਬ ਦੀ ਗੱਲ ਕੀਤੀ ਹੈ? ਉਹ ਕਹਿੰਦਾ ਪਰਾਏ ਦੇ ਅਧੀਨ ਰਹਿਣਾ ਪਾਪ ਹੀ ਨਹੀਂ ਬਲਕਿ ਮਹਾਪਾਪ ਹੈ। ਮੈਂ ਮੇਰੇ ਪੱਲਿਓਂ ਨਹੀਂ ਬਣਾ ਕੇ ਕਹਿ ਰਿਹਾ ਹੈਗਾ, ਇਹ ਉਹਨਾਂ ਮਹਾਪੁਰਸ਼ਾਂ ਦੇ, ਉਹਨਾਂ ਦੇ ਸ਼ਲੋਕ ਹੈ। ਪਰਾਏ ਅਧੀਨ, ਪਰਾਧੀਨਤਾ, ਪਰਾਏ ਦੇ ਅਧੀਨ ਰਹਿਣਾ ਪਾਪ ਹੈ ਕਹਿੰਦਾ, ਗੁਲਾਮ ਰਹਿਣਾ ਪਾਪ ਹੈ। ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ, ਮੇਰੇ ਮਿੱਤਰ, ਮੇਰੇ ਦੋਸਤੋ, ਜਾਣ ਲਓ, ਗੁਲਾਮੀ ਮਹਾਪਾਪ ਹੈ। ਰਵਿਦਾਸ ਦਾਸ ਪਰਾਏ ਅਧੀਨ ਸੇ ਕੌਣ ਕਰੇ ਹੈ ਪ੍ਰੀਤ। ਕਹਿੰਦਾ ਗੁਲਾਮ ਆਦਮੀ ਨੂੰ ਕੋਈ ਪ੍ਰੀਤ ਨਹੀਂ ਕਰਦਾ। ਮੈਂ ਜਿਹੜੇ ਸਮਾਜ ਦੇ ਵਿੱਚ ਜਨਮਿਆ ਹਾਂ, ਕੋਈ ਪ੍ਰੀਤ ਨਹੀਂ ਕਰਦਾ ਗਾ ਉਸ ਨੂੰ। ਰਾਜਾ ਨਾਗਰਮਲ ਦੇ ਕੋਲੇ ਜਾ ਕੇ ਇਹਨਾਂ ਨੇ ਸ਼ਿਕਾਇਤ ਕਰਤੀ ਪੰਡਤਾਂ ਨੇ। ਕਹਿੰਦੇ ਜੀ ਰਵਿਦਾਸ ਹੈ ਜਿਹੜਾ, ਇਹ ਤਾਂ ਸੰਖ ਪੂਰਦਾ ਹੈ, ਇਹ ਧੋਤੀ ਬੰਨ੍ਹਦਾ ਹੈ, ਇਹ ਮੱਥੇ ਤਿਲਕ ਲਾਉਂਦਾ ਹੈ, ਇਹ ਸਾਨੂੰ ਪੰਡਤਾਂ ਨੂੰ ਚਿੜਾਉਂਦਾ ਹੈ। ਨਾਗਰਮਲ ਨੇ ਬੁਲਾਇਆ, ਕਹਿੰਦਾ ਰਵਿਦਾਸ ਬਾਈ, ਤੇਰਾ ਕੰਮ ਤਾਂ ਸ਼ੂਦਰਾਂ ਦਾ ਕੰਮ ਤਾਂ ਨਹੀਂ ਹੈਗਾ ਇਹ। ਉਹ ਕਹਿੰਦਾ ਜੀ ਦੱਸੋ। ਕਹਿੰਦਾ ਵੀ ਇਹ ਪੰਡਤ ਕਹਿੰਦੇ ਇਹ ਸਾਨੂੰ ਚਿੜਾਉਂਦਾ ਹੈਗਾ, ਤੇ ਇਹ ਕਹਿੰਦੇ ਵੀ ਸ਼ੂਦਰਾਂ ਦਾ ਕੰਮ ਨਹੀਂ ਹੈ। ਉਹਨੇ ਉੱਥੇ ਸ਼ਲੋਕ ਬੋਲਿਆ, ਕਹਿੰਦਾ, मस्जिद से कुछ घिन नहीं, मंदिर से नहीं प्यार, दोनों में अल्लाह राम नहीं, कहे रविदास चमार। ਉਹਨੇ ਮੈਂ ਥੋੜ੍ਹੇ ਕਿਹਾ।